ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਕਿਸਾਨਾਂ ਲਈ ਖੇਤੀ ਸੰਬੰਧੀ ਜ਼ਰੂਰੀ ਸੂਚਨਾ ਤੇ ਸੁਝਾਅ ਦੇ ਨਾਲ।
ਪਿਆਰੇ ਕਿਸਾਨ ਵੀਰੋ, ਮੈਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਬਰਸਾਤ ਰੁੱਤ ਦਾ ਮੌਸਮ ਚੱਲ ਰਿਹਾ ਹੈ। ਆਪਾਂ ਘਰੇਲੂ ਪੱਧਰ ਤੇ ਵੀ ਫਲਾਂ ਦੀ ਕਾਸ਼ਤ ਜਿਹੜੀ ਉਹ ਕਰ ਸਕਦੇ ਹਾਂ। ਇਸ ਵਾਸਤੇ ਸਪੈਸ਼ਲ ਤੌਰ ਤੇ ਖੇਤੀਬਾੜੀ ਯੂਨੀਵਰਸਿਟੀ ਅਤੇ ਬਾਗਬਾਨੀ ਵਿਭਾਗ ਵੱਲੋਂ 25 ਬਾਏ 25 ਮੀਟਰ ਸਕੁਏਅਰ ਰਕਬਾ ਜਿਹੜਾ ਉਹਦੇ ਵਿੱਚ ਘਰੇਲੂ ਬਗੀਚੀ ਦੇ ਤੌਰ ਤੇ ਫਲਾਂ ਦੀ ਬਗੀਚੀ ਦਾ ਇੱਕ ਪਲਾਨ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਕੇਲਾ, ਅੰਗੂਰ, ਅੰਬ, ਲੀਚੀ, ਅਮਰੂਦ ਸਾਰੇ ਤਰ੍ਹਾਂ ਦੇ ਫਲ ਜਿਹੜੇ ਉਹ ਬੜੇ ਸਕਸੈਸਫੁਲ ਢੰਗ ਦੇ ਨਾਲ ਲਗਾਏ ਜਾ ਸਕਦੇ ਹੈ। ਕਿਸਾਨ ਵੀਰੋ, ਜਿਹੜੇ ਅਮਰੂਦਾਂ ਦੇ ਬਾਗ ਨੇ ਤੇ ਆਪਾਂ ਕੈਮੀਕਲ ਸਪਰੇਅ ਨਹੀਂ ਕਰਨਾ ਚਾਹੁੰਦੇ, ਕੈਮੀਕਲਾਂ ਤੋਂ ਬਚਣਾ ਚਾਹੁੰਦੇ ਹਾਂ, ਤਾਂ ਜ਼ਰੂਰੀ ਹੈ ਕਿ ਅਮਰੂਦਾਂ ਨੂੰ ਜਾਂ ਹਰਾ ਤੋੜੀਏ ਜਾਂ ਫਿਰ ਉਹਨਾਂ ਉੱਤੇ ਨੌਨ ਵੂਵਨ ਚਿੱਟੇ ਰੰਗ ਦੇ ਲਿਫਾਫੇ ਜਿਹੜੇ ਆ ਉਹ ਜੇ ਪੂਰਾ ਆਕਾਰ ਅਮਰੂਦਾਂ ਦਾ ਬਣ ਗਿਆ ਤੇ ਉਹਨਾਂ ਦੇ ਉੱਪਰ ਪਾ ਦਈਏ। ਇਸ ਦੇ ਨਾਲ ਜਿਹੜਾ ਅਮਰੂਦ ਪੱਕਦਾ ਹੈ ਉਹਦੇ ਉੱਤੇ ਜਿਹੜੀ ਫਲ ਦੀ ਮੱਖੀ ਹੈ ਉਹ ਆਣ ਕੇ ਜਿਹੜਾ ਉਹ ਆਂਡੇ ਨਹੀਂ ਦਿੰਦੀ ਅਤੇ ਉਸ ਵਿੱਚ ਕੀੜੇ ਜਿਹੜੇ ਆ ਉਹਨਾਂ ਤੋਂ ਬਚਾਅ ਹੋ ਸਕਦਾ ਉਹਦਾ। ਨਾਸ਼ਪਾਤੀ ਅਤੇ ਬੱਗੂ ਕੋਸ਼ੇ ਦੀ ਤੁੜਾਈ ਜਿਹੜੀ ਇਸ ਮੌਸਮ ਦੇ ਦੌਰਾਨ ਕੀਤੀ ਜਾਣੀ ਹੈ। ਜਿਹੜੇ ਫਲ ਪੱਕ ਗਏ ਨੇ, ਜ਼ਰੂਰੀ ਹੈ ਕਿ ਉਹਨਾਂ ਦੀ ਤੁੜਾਈ ਪੌੜੀ ਲਾ ਕੇ ਹੱਥਾਂ ਦੇ ਨਾਲ ਕੀਤੀ ਜਾਏ ਅਤੇ ਖਾਸ ਧਿਆਨ ਰੱਖਿਆ ਜਾਏ ਕਿ ਜਿਹੜੇ ਪਰ ਜਾਂ ਖੁੰਘੇ ਨੇ ਜਿਨ੍ਹਾਂ ਉੱਤੇ ਫਲ ਨਾਸ਼ਪਾਤੀ ਦਾ, ਬੱਗੂ ਗੋਸ਼ੇ ਦਾ ਲੱਗਦਾ ਉਹਨਾਂ ਦਾ ਨੁਕਸਾਨ ਨਾ ਕੀਤਾ ਜਾਏ, ਕਿਉਂਕਿ ਅਗਲੇ ਸਾਲ ਵੀ ਇਹ ਫਲ ਜਿਹੜਾ ਇਹਨਾਂ ਖੁੰਘਿਆਂ ਤੇ ਹੀ ਲੱਗਣਾ ਹੈ ਤੇ ਝਾੜ ਜਿਹੜਾ ਉਹ ਆਪਣਾ ਘਟ ਸਕਦਾ। ਅੰਬਾਂ ਦੀ ਤੁੜਾਈ ਜਿਹੜੀ ਕਿਸਾਨ ਵੀਰੋ ਕਰਨੀ ਹੈ, ਉਹ ਆਪਾਂ ਟੁਪਕਾ ਜਦੋਂ ਸ਼ੁਰੂ ਹੋ ਜਾਏ, ਅੰਬ ਕਿਰਨੇ ਸ਼ੁਰੂ ਹੋ ਜਾਣ ਦਰਖਤਾਂ ਤੋਂ, ਤਾਂ ਆਪਾਂ ਜਿਹੜੀ ਹੋਰ ਅੰਬਾਂ ਦੀ ਹਰਿਆਂ ਦੀ ਉਹਨਾਂ ਦੀ ਤੁੜਾਈ ਕਰ ਸਕਦੇ ਹਾਂ। ਜੇਕਰ ਕੋਈ ਕੱਚੇ ਅੰਬ ਟੁੱਟ ਜਾਂਦੇ ਨੇ ਤਾਂ ਉਹਨਾਂ ਨੂੰ ਮਸਾਲੇ ਦੀ ਜਗ੍ਹਾ ਆਪਾਂ ਇਥਰਲ ਇਥੀਫੋਨ ਦਵਾਈ ਜਿਹੜੀ ਹੈ ਉਹਦੇ ਵਿੱਚ ਡੋਬ ਕੇ ਆਪਾਂ ਪਕਾ ਸਕਦੇ ਹਾਂ। ਇਸੇ ਤਰ੍ਹਾਂ ਕਿਸਾਨ ਵੀਰੋ, ਸਬਜ਼ੀ ਦੀ ਕਾਸ਼ਤ ਵਾਸਤੇ ਆਪਾਂ ਜੇਕਰ ਵੱਖ-ਵੱਖ ਸਬਜ਼ੀਆਂ ਦਾ ਬੀਜ ਤਿਆਰ ਕਰਨਾ ਤਾਂ ਉਹਦੇ ਲਈ ਵੀ ਅਸੀਂ ਵਿੱਤੀ ਸਹਾਇਤਾ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਜੇ ਹਾਈਬ੍ਰਿਡ ਕਿਸਮਾਂ ਦਾ ਬੀਜ ਤਿਆਰ ਕਰਨਾ ਤਾਂ ਤਕਰੀਬਨ 1,80,000 ਰੁਪਇਆ ਜਿਹੜਾ ਖਰਚਾ 1 ਹੈਕਟੇਅਰ ਦਾ ਗਿਣ ਕੇ ਉਹਦੇ 'ਤੇ ਸਬਸਿਡੀ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਇਸ ਮੌਸਮ ਦੌਰਾਨ ਕਿਸਾਨ ਵੀਰੋ, ਆਪਾਂ ਖੁੱਲ੍ਹੇ ਬਾਗਾਂ ਦੇ ਵਿੱਚ ਅੰਤਰ ਫਸਲਾਂ ਜਿਹੜੀਆਂ ਮੂੰਗੀ, ਮਾਂਹ ਇਹਨਾਂ ਦੀ ਜਾਂ ਗੁਆਰ ਦੀ ਕਾਸ਼ਤ ਜਿਹੜੀ ਆ ਹਰੀ ਖਾਦ ਦੇ ਵਜੋਂ ਕਰ ਸਕਦੇ ਹਾਂ। ਜੇਕਰ ਕਿਸਾਨ ਵੀਰ ਬੀਜ ਆਲੂ ਦੀ ਕਾਸ਼ਤ ਕਰਦੇ ਨੇ ਤਾਂ ਉਹ ਇਸ ਮੌਸਮ ਦੇ ਵਿੱਚ ਜੰਤਰ ਜਾਂ ਸਨ ਹੈਂਪ ਦੀ ਬਿਜਾਈ ਜਿਹੜੀ ਹਰੀ ਖਾਦ ਵਜੋਂ ਖੇਤਾਂ ਦੇ ਵਿੱਚ ਕਰ ਸਕਦੇ ਨੇ। ਇਹਨਾਂ ਫਸਲਾਂ ਦੀ 50 ਤੋਂ 60 ਦਿਨ ਦੀ ਜਦੋਂ ਉਮਰ ਹੋ ਜਾਏਗੀ ਤਾਂ ਇਹਨਾਂ ਫਸਲਾਂ ਨੂੰ ਮਿੱਟੀ ਦੇ ਵਿੱਚ ਹੀ ਵਾਹ ਦਿੱਤਾ ਜਾਂਦਾ ਹੈ, ਜਿਸ ਨਾਲ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਮਿੱਟੀ ਦੇ ਵਿੱਚ ਭਰਪੂਰ ਹੋ ਜਾਂਦੀ ਹੈ ਅਤੇ ਆਲੂ ਦੀ ਫਸਲ ਜਿਹੜੀ ਹੈ ਉਹ ਬੜੀ ਵਧੀਆ ਤਰੀਕੇ ਨਾਲ ਆਲੂ ਦਾ ਬੀਜ ਜਿਹੜਾ ਉਹ ਤਿਆਰ ਕੀਤਾ ਜਾ ਸਕਦਾ ਹੈ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਦਾਲਾਂ ਦੀ ਕਾਸ਼ਤ ਸਾਡੇ ਮਨੁੱਖੀ ਸਰੀਰ ਦੇ ਨਾਲ-ਨਾਲ ਜ਼ਮੀਨ ਦੀ ਸਿਹਤ ਨੂੰ ਸੁਧਾਰਨ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਦੀਆਂ ਨੇ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਸਾਡਾ ਵਿਸ਼ਾ ਹੈ ਸਾਉਣੀ ਰੁੱਤ ਦੀਆਂ ਦਾਲਾਂ ਦੀ ਸਫਲ ਕਾਸ਼ਤ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਸੰਜੀਵ ਕੁਮਾਰ ਕਟਾਰੀਆ, ਜੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਜ਼ਿਲ੍ਹਾ ਜਲੰਧਰ ਦੇ ਵਿੱਚ ਬਤੌਰ ਡਿਪਟੀ ਡਾਇਰੈਕਟਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਸਾਉਣੀ ਦੀਆਂ ਦਾਲਾਂ ਦੀ ਸਫਲ ਕਾਸ਼ਤ, ਇਸ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਜਾਣਕਾਰੀ ਲੈਣ ਲਈ ਪਹੁੰਚੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਨੂਰ ਮਹਿਲ, ਜ਼ਿਲ੍ਹਾ ਜਲੰਧਰ ਦੇ ਵਿੱਚ। ਡਾਕਟਰ ਸੰਜੀਵ ਕਟਾਰੀਆ ਜੀ ਮੇਰੇ ਨਾਲ ਨੇ, ਜਿਹੜੇ ਡਿਪਟੀ ਡਾਇਰੈਕਟਰ ਨੇ ਟ੍ਰੇਨਿੰਗ ਦੇ ਇਸ ਕ੍ਰਿਸ਼ੀ ਵਿਗਿਆਨ ਕੇਂਦਰ ਨੂਰ ਮਹਿਲ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਤੋਂ ਆਪਾਂ ਇਹ ਸਾਰੀ ਜਾਣਕਾਰੀ ਹਾਸਲ ਕਰਨੀ ਹੈ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਮਹੱਤਵ ਦੱਸੋ ਦਾਲਾਂ ਦਾ। ਹੋ ਸਕਦਾ ਸ਼ਾਇਦ ਸਾਡੀ ਗੱਲ ਸੁਣ ਕੇ ਕਿਸਾਨ ਵੀਰ ਇਹਨਾਂ ਫਸਲਾਂ ਵੱਲ ਨੂੰ ਮੁੜਨ ਲੱਗ ਜਾਣ।
ਜਦੋਂ ਵੀ ਅਸੀਂ ਕਿਸੇ ਵੀ ਦਾਲ ਦੀ ਗੱਲ ਕਰਦੇ ਹਾਂ ਤਾਂ ਉਦੋਂ ਕਿਸਾਨ ਕਹਿੰਦਾ ਵੀ ਇਹ 'ਚੋਂ ਕੱਢਣਾ ਪਾਉਣਾ ਕੀ ਹੈ।
ਹਾਂ,
ਪਰ ਮੈਂ ਇੱਥੇ ਇਹ ਦੱਸਣਾ ਚਾਹੂੰਗਾ ਕਿ ਜਿਹੜੀਆਂ ਦਾਲਾਂ ਨੇ ਇਹ ਸਾਡੇ ਜੀਵਨ ਦਾ ਇੱਕ ਅਟੁੱਟ ਹਿੱਸਾ ਨੇ, ਕਿਉਂਕਿ ਅਸੀਂ ਰਾਹੇ ਬਗਾਏ ਜਿਹੜੀ ਸਾਡੀ ਜਿੱਥੋਂ ਸਾਨੂੰ ਸ਼ਕਤੀ ਮਿਲਦੀ ਸਾਡੇ ਸਰੀਰ ਨੂੰ, ਉਹ ਦਾਲਾਂ ਤੋਂ ਹੀ ਹੈ।
ਅਟੁੱਟ ਅੰਗ ਨੇ।
ਜਿਹੜੀ ਪ੍ਰੋਟੀਨ ਦਾ ਜਿਹੜਾ ਮਾਤਰਾ ਹੈਗੀ ਆ ਸਾਨੂੰ ਇਹ ਤੋਂ ਪੂਰੀ ਹੁੰਦੀ ਆ।
ਬਿਲਕੁਲ ਜੀ।
ਸੋ ਜਿਹੜੀ ਦਾਲਾਂ ਦੀ ਕਾਸ਼ਤ ਆ ਉਹ ਸਾਨੂੰ ਜ਼ਰੂਰ ਕਰਨੀ ਚਾਹੀਦੀ ਆ, ਵੱਡੇ ਪੱਧਰ 'ਤੇ ਕਰਨੀ ਚਾਹੀਦੀ ਹੈ। ਜੇ ਅਸੀਂ ਵੱਡੇ ਪੱਧਰ 'ਤੇ ਨਹੀਂ ਕਰ ਸਕਦੇ ਤੇ ਜਿੰਨੇ ਕੁ ਅਸੀਂ ਆਪਣੇ ਲਈ ਜਾਂ ਆਪਣੇ ਰਿਸ਼ਤੇਦਾਰਾਂ ਲਈ ਜਿਹੜੀ ਹੈਗੀ ਆ ਉਹਦੀ ਜਿੰਨੀ ਵੀ ਬਿਜਾਈ ਆ ਉਹ ਕਰ ਸਕੀਏ, ਤਾਂ ਜੋ ਸਾਡੀ ਜਿਹੜੀ ਸਿਹਤ ਹੈਗੀ ਆ ਉਹ ਕਾਮਯਾਬ ਰਹੇ। ਕਿਉਂਕਿ ਕਈ ਵਾਰੀ ਅਸੀਂ ਜਿਹੜੇ ਬਾਜ਼ਾਰ 'ਚ ਜਾਂਦੇ ਹਾਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਵੀ ਉੱਤੇ ਕਿਹੜੀ ਸਪਰੇਅ ਹੋਈ ਹੈ, ਕਿਹੜੀ ਨਹੀਂ ਹੋਈ। ਤੋ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਜੇ ਅਸੀਂ ਜਿਹੜੀ ਆ ਇਹਦੀ ਕਾਸ਼ਤ ਕਰਦੇ ਹਾਂ ਤੇ ਇਹ ਗੱਲ ਪੱਕੀ ਆ ਵੀ ਸਾਡੀ ਸਿਹਤ ਜਿਹੜੀ ਆ ਉਹ ਚੰਗੀ ਰਹੂਗੀ। ਸਿਹਤ 'ਤੇ ਜਿਹੜੇ ਸਾਡੇ ਪੈਸੇ ਲੱਗਦੇ ਆ ਉਹ ਸਾਡੇ ਬਚਣਗੇ, ਬਚਦੇ ਨੇ।
ਉਹ ਸਾਡੇ ਬਚਦੀ ਹੈ ਜੀ। ਹੂੰ
ਅਤੇ ਅਸੀਂ ਜਿਹੜੇ ਹੈਗੇ ਲੋਕ ਜਾਂ ਜਿਹੜੇ ਕਿਸਾਨ ਵੀਰ ਹੋਰ ਹੈਗੇ ਉਹਨਾਂ ਤੱਕ ਵੀ ਸੁਨੇਹਾ ਜਾਂਦਾ ਕਿ ਯਾਰ ਅਸੀਂ ਆਪਣੇ ਲਈ ਕੁਛ ਨਾ ਕੁਛ ਤਾਂ ਕਰੀਏ, ਕਿਉਂਕਿ ਹੁਣ ਸਿਹਤ ਜਿਹੜੀ ਹੈਗੀ ਆ ਉਹ ਸਭ ਤੋਂ ਉੱਪਰ ਹੈ ਜੀ।
ਹੂੰ ਹੂੰ ਉੱਪਰ ਹੈ ਜੀ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਆਪਾਂ ਮੌਜੂਦਾ ਸਥਿਤੀ ਦੀ ਗੱਲ ਕਰ ਲਈਏ ਪੰਜਾਬ ਦੀ, ਕਿੰਨੀ ਕੁ ਦਾਲਾਂ ਦੀ ਕਾਸ਼ਤ ਹੇਠ ਰਕਬਾ ਸਾਉਣੀ ਦੇ ਵਿੱਚ ਆਇਆ ਹੋਇਆ?
ਜਿਹੜਾ ਪਿਛਲੇ ਸਾਲ ਦਾ ਜੇ ਅਸੀਂ ਰਿਕਾਰਡ ਦੇਖੀਏ ਤਾਂ ਉਹਦੇ ਵਿੱਚ 3.3 ਜਿਹੜੇ 1000 ਹੈਕਟੇਅਰ ਹੈਗੇ ਆ ਉਹ ਪੰਜਾਬ ਦੇ ਵਿੱਚ ਜਿਹੜੀ ਦਾਲਾਂ ਦੀ ਕਾਸ਼ਤ ਕੀਤੀ ਜਾ ਰਹੀ ਹੈ ਕਿ ਚਾਰ ਤਰ੍ਹਾਂ ਦੀਆਂ ਮੁੱਖ ਫਸਲਾਂ, ਪਰ ਇੱਥੇ ਜ਼ਿਆਦਾਤਰ ਸਾਡੇ ਪੰਜਾਬ ਦੇ ਵਿੱਚ ਜਿਹੜੀ ਮੂੰਗੀ ਆ ਉਹ ਸਭ ਤੋਂ ਜ਼ਿਆਦਾ ਲੱਗਦੀ ਆ। ਇਸ ਤੋਂ ਇਲਾਵਾ ਜਿਹੜੇ ਦੁਆਬੇ ਦੇ ਕੁਝ ਇਲਾਕੇ ਆ ਉਹਨਾਂ ਦੇ ਵਿੱਚ ਅਰਹਰ ਅਤੇ ਸੋਇਆਬੀਨ ਜਿਹੜੀ ਹੁਸ਼ਿਆਰਪੁਰ ਦਾ ਇੱਕ ਨਿਸ਼ ਏਰੀਆ ਹੈਗਾ, ਉੱਥੇ ਵੀ ਜਿਹੜੀ ਆ ਉਹਦੀ ਕਾਸ਼ਤ ਕੀਤੀ ਜਾ ਰਹੀ ਆ। ਅਤੇ ਜੇ ਮੈਂ ਪ੍ਰੋਡਕਸ਼ਨ ਦੀ ਗੱਲ ਕਰਾਂ ਤਾਂ ਜਿਹੜੀ ਮੂੰਗੀ ਆ ਉਹਦੀ ਜਿੰਨਾ ਕੁ ਏਰੀਆ ਹੈਗਾ, ਜਿੰਨਾ ਮੈਂ ਏਰੀਆ ਦੱਸਿਆ 3.3, ਉਨੇ ਹੀ ਉਹਦੀ ਜਿਹੜੀ ਪ੍ਰੋਡਕਸ਼ਨ ਟਨਾਂ ਦੇ ਵਿੱਚ ਆ 3.3 ਟਨ ਪਰ ਹੈਕਟੇਅਰ ਦੇ ਹਿਸਾਬ ਦੇ ਨਾਲ ਉਹਦੀ ਜਿਹੜੀ ਹੈਗੀ ਆ ਪੰਜਾਬ 'ਚ ਜਿਹੜੀ ਉਹਦੀ ਉਹ ਪ੍ਰੋਡਕਸ਼ਨ ਹੁੰਦੀ ਆ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਜ਼ਰੂਰ ਦੱਸੋ ਕਿ ਜੇ ਕਿਸਾਨ ਵੀਰ ਕਾਸ਼ਤ ਕਰਨੀ ਚਾਹਣ ਤਾਂ ਐਡਵਾਂਸ ਬੀਜ ਤੁਹਾਡੇ ਕੋਲ ਅਵੇਲੇਬਲ ਸਾਰੀਆਂ ਮੂੰਗੀ ਜਾਂ ਅਰਹਰ ਜਾਂ ਮਾਂਹ ਦਾ ਅਵੇਲੇਬਲ ਹੋ ਜਾਂਦਾ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ?
ਸਾਡੀ ਜਿਹੜੀ ਯੂਨੀਵਰਸਿਟੀ ਹੈਗੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਉੱਥੋਂ ਜਿਹੜਾ ਇਹ ਮੂੰਗੀ ਦਾ ਬੀਜ ਹੈਗਾ ਉਹ ਉਪਲਬਧ ਹੋ ਜਾਂਦਾ ਜੀ। ਇਸ ਤੋਂ ਇਲਾਵਾ ਸਾਡੇ ਜਿੰਨੇ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਹਰ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈ। ਇਸੇ ਤਰ੍ਹਾਂ ਹੀ ਫਾਰਮ ਸਲਾਹਕਾਰ ਸੇਵਾ ਕੇਂਦਰ ਹੈਗੇ ਆ, ਉੱਥੇ ਵੀ ਇਹਨਾਂ ਬੀਜਾਂ ਦੀ ਜਿਹੜੀ ਹੈਗੀ ਉਪਲਬਧਤਾ ਉਹ ਆਸਾਨੀ ਦੇ ਨਾਲ ਹੋ ਜਾਂਦੀ ਆ। ਬਸ ਇਹ ਹੁੰਦਾ ਕਿ ਅਸੀਂ ਜਿਹੜਾ ਕਿਸਾਨ ਆ ਉਹ ਜੇ ਟਾਈਮ ਸਿਰ, ਸਮੇਂ ਦੇ ਸਿਰ ਜਿਹੜੀ ਹੈਗੀ ਆ ਬਿਜਾਈ ਹੋ ਜਾਵੇ ਤਾਂ ਉੱਥੇ ਫਿਰ ਜਿਹੜੀ ਪਹਿਲਾਂ ਤੁਸੀਂ ਕੀੜੇ ਮਕੌੜਿਆਂ ਦੀ ਗੱਲ ਕੀਤੀ ਆ, ਉਹਨਾਂ ਦੀ ਆਮਦ ਵੀ ਘੱਟ ਹੁੰਦੀ ਆ ਅਤੇ ਸਾਡਾ ਨੁਕਸਾਨ ਜਿਹੜਾ ਹੈਗਾ ਉਹ ਨਹੀਂ ਹੁੰਦਾ। ਸੋ ਮੈਂ ਇੱਥੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰੂੰਗਾ ਬਈ ਜਦੋਂ ਵੀ ਅਸੀਂ ਇਹਦੀ ਕਾਸ਼ਤ ਕਰਨੀ ਹੈ ਤਾਂ ਸਾਨੂੰ ਪਹਿਲਾਂ ਆਪਣੇ ਆਪ ਦਾ ਜਿਹੜਾ ਮਨ ਆ ਉਹ ਤਿਆਰ ਕਰਨਾ ਪਊਗਾ। ਉਸੇ ਹਿਸਾਬ ਨਾਲ ਫਿਰ ਸਾਡੇ ਨਾਲ ਰਾਬਤਾ ਕਾਇਮ ਕਰ ਲੈਣ ਜਾਂ ਖੇਤੀਬਾੜੀ ਮਹਿਕਮੇ ਦੇ ਨਾਲ ਰਾਬਤਾ ਕਾਇਮ ਕਰਨ, ਤਾਂ ਜੋ ਜਿਹੜਾ ਅਸੀਂ ਇੱਕ ਥਾਂ 'ਤੇ ਉਹਨਾਂ ਨੂੰ ਜਿਹੜਾ ਸੀਡ ਆ ਜਾਂ ਜਿਹੜਾ ਬੀਜ ਆ ਉਹਨੂੰ ਅਸੀਂ ਪ੍ਰੋਵਾਈਡ ਜਿਹੜਾ ਉਹ ਕਰਾ ਸਕੀਏ।
ਕਰਾ ਸਕੀਏ। ਡਾਕਟਰ ਸਾਹਿਬ, ਕਿਸਾਨ ਵੀਰ ਕਹਿੰਦੇ ਆ ਵੀ ਸਾਨੂੰ ਨਾ ਝੋਨੇ ਜਿੰਨੀ ਬਚਤ ਨਹੀਂ ਆ, ਕੋਈ ਦਾਲ ਲਾ ਲਈਏ ਅਸੀਂ, ਤੇ ਮੈਨੂੰ ਤਾਂ ਐਂ ਲੱਗਦਾ ਵੀ ਅਜੇ ਕਿਸਾਨ ਵੀਰਾਂ ਨੂੰ ਨਾ ਇਹ ਕ੍ਰੌਪ ਹੀ ਬੜੀ ਵਧੀਆ ਕੈਸ਼ ਕ੍ਰੌਪ ਵੀ ਉਹਨਾਂ ਦੀ ਜੇਬ 'ਚ ਲਿਆਉਣ ਦੀ, ਕਿਉਂਕਿ ਕਿਸਾਨ ਵੀਰ ਆਪ ਵੇਚ ਸਕਦੇ ਆ ਪੈਕਿੰਗ ਕਰਕੇ।
ਬਿਲਕੁਲ, ਮੈਂ ਸ਼ੁਰੂ ਵੀ ਕੀਤਾ ਸੀਗਾ ਕਿ ਆਪਾਂ ਜਿਹੜੀ ਪ੍ਰੋਸੈਸਿੰਗ ਹੈਗੀ ਆ, ਇਹਨੂੰ ਅਸੀਂ ਪ੍ਰੋਸੈਸਿੰਗ ਕਹਿੰਦੇ ਆ, ਬਈ ਉਹਦੇ ਵੱਲ ਵੀ ਸਾਨੂੰ ਆਉਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਇਹਦੇ ਸੰਬੰਧ? ਹਾਂਜੀ ਜੀ ਜੀ ਜੀ।
ਸੋ ਇੱਥੇ ਮੈਂ ਇਹੀ ਕਿਸਾਨਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਦਾ ਬਈ ਜਿਹੜੀ ਇਹ ਖੇਤੀ ਹੈਗੀ ਆ, ਜਿਹੜੀ ਇਹ ਫਸਲ ਦੀ ਖੇਤੀ ਆ, ਉਹ ਸਿਰਫ ਜੇ ਆਪਾਂ ਮੋਟਾ ਮੋਟਾ ਲਾਈਏ ਤਾਂ 70 ਦਿਨਾਂ ਤੋਂ ਲੈ ਕੇ 90 ਦਿਨ ਦੀ ਆ, ਯਾਨੀ ਕਿ ਵੱਧ ਤੋਂ ਵੱਧ 3 ਮਹੀਨੇ।
ਹੂੰ
ਤਾਂ ਉਹ 3 ਮਹੀਨੇ ਦੀ ਕ੍ਰੌਪ ਜਿਹੜੀ ਆ ਉਹ ਅਸੀਂ ਲੈ ਕੇ ਉਸ ਤੋਂ ਬਾਅਦ ਸਾਡੇ ਕੋਲ ਟਾਈਮ ਬਹੁਤ ਹੁੰਦਾ, ਅਸੀਂ ਜਿਹੜੀ ਹੈਗੀ ਆ ਆਪ ਪੈਕੇਜਿੰਗ ਕਰਕੇ, ਯਾਨੀ ਕਿ ਉਹਦਾ ਕਰਾ ਕੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਆ ਸੇਲ ਜਿਹੜੀ ਹੈਗੀ ਆ ਉਹ ਅਸੀਂ ਕਰ ਸਕਦੇ ਹਾਂ।
ਹੂੰ
ਉਹਦੇ ਨਾਲ ਸਾਡਾ ਜਿਹੜਾ ਮੁਨਾਫਾ ਉਹ ਵੱਧ ਜਾਂਦਾ, ਕਿਉਂਕਿ ਜਦੋਂ ਅਸੀਂ ਸਿੱਧੀ ਕੋਈ ਵੀ ਚੀਜ਼ ਆ, ਚਾਹੇ ਉਹ ਆਪਣੀ ਦਾਲਾਂ ਨੇ, ਚਾਹੇ ਉਹ ਝੋਨਾ, ਚਾਹੇ ਉਹ ਕਣਕ ਆ, ਚਾਹੇ ਉਹ ਮੱਕੀ ਆ, ਜਦੋਂ ਅਸੀਂ ਸਿੱਧੀ ਸੁੱਟਦੇ ਹਾਂ ਕਿਸੇ ਮੰਡੀ ਦੇ ਵਿੱਚ, ਸੁੱਟਣਾ ਮਤਲਬ ਸ਼ਬਦ ਕਹਿੰਦੇ ਹਾਂ ਅਸੀਂ ਵੀ ਸੁੱਟਣ ਚੱਲੇ ਹਾਂ ਜੀ, ਅਸੀਂ ਸੁੱਟਣਾ ਨਹੀਂ ਹੈ, ਅਸੀਂ ਉਹਨੂੰ ਹੁਣ ਸਿਆਣੇ ਬਣ ਕੇ ਅਸੀਂ ਉਹਨੂੰ ਵੇਚਣ ਜਾਣਾ ਅਤੇ ਉਹਦੇ ਵਿੱਚ ਅਸੀਂ ਵੈਲਿਊ ਐਡੀਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਬਈ ਅਸੀਂ ਉਹਦੇ ਵਿੱਚ ਕੁਛ ਨਾ ਕੁਛ ਇਹੋ ਜਿਹੀ ਚੀਜ਼ ਮਿਲਾ ਕੇ ਜਾਂ ਉਹਦੀ ਸੋਹਣੀ ਜਿਹੀ ਪੈਕਿੰਗ ਕਰਕੇ ਜੇ ਅਸੀਂ ਵੇਚੀਏ ਤਾਂ ਜਿਹੜੀ ਸਾਡੀ ਮੰਡੀ ਤੋਂ ਉਹਦਾ ਡੇਢ ਆ ਜਾਂ ਦੁੱਗਣਾ ਰੇਟ ਜਿਹੜਾ ਉਹ ਸਾਨੂੰ ਮਿਲ ਜਾਂਦਾ।
ਸੁੱਟਣਾ ਨਹੀਂ ਕਹਿਣ ਦਾ ਭਾਵ, ਵੇਚਣ ਜਾਣਾ। ਹਾਂ,
ਸੋ ਆਪਾਂ ਇੱਧਰ ਨੂੰ ਹੁਣ ਜਿਹੜਾ ਹੈਗਾ ਜ਼ਰੂਰ ਜਾਈਏ, ਕਿਉਂਕਿ ਕਿਸਾਨੀ ਜਿਹੜੀ ਆ ਅਸੀਂ ਮੈਕਸੀਮਮ ਜਿੰਨੇ ਝਾੜ ਲੈ ਸਕਦੇ ਸੀਗੇ ਉਹ ਅਸੀਂ ਕਰ ਚੁੱਕੇ ਹਾਂ। ਜਿੰਨੀ ਵੀ ਸਾਡੀਆਂ ਫਸਲਾਂ ਨੇ ਉਹਨਾਂ ਦੇ ਮੈਕਸੀਮਮ ਝਾੜ, ਵੱਧ ਤੋਂ ਵੱਧ ਜਿੰਨਾ ਝਾੜ ਆ ਸਕਦਾ ਉਹ ਅਸੀਂ ਲੈ ਰਹੇ ਹਾਂ। ਅਤੇ ਹੁਣ ਜਿਹੜੀ ਹੈਗੀ ਆ ਖੇਤੀ ਖਰਚੇ ਜਿਹੜੇ ਆ ਉਹ ਘਟਾਉਣ ਦੀ ਗੱਲ ਆਉਂਦੀ ਆ, ਤਾਂ ਉੱਥੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਤਾਂ ਖੇਤੀ ਖਰਚੇ ਜਿਹੜੇ ਆ ਸਿਆਣਪ ਨਾਲ ਘਟਦੇ ਆ, ਵੀ ਜਿਹੜੀ ਲੋੜ ਅਨੁਸਾਰ ਵਰਤੋਂ ਜਿਹੜੀ ਹੈਗੀ ਆ, ਚਾਹੇ ਉਹ ਫਰਟੀਲਾਈਜ਼ਰ ਹੋਣ, ਚਾਹੇ ਉਹ ਦਵਾਈਆਂ ਹੋਣ, ਕੀਟਨਾਸ਼ਕ ਹੋਣ, ਚਾਹੇ ਉਹ ਆਪਾਂ ਜਿਹੜੇ ਨਦੀਨਨਾਸ਼ਕ ਆ ਉਹ ਹੋਣ, ਉਹਨਾਂ ਦੀ ਕਰ ਸਕਦੇ ਹਾਂ ਅਤੇ ਪੈਕੇਜਿੰਗ ਕਰਕੇ ਅਸੀਂ ਜਿਹੜੀ ਆਪਣੀ ਕਮਾਈ ਆ ਉਹਨੂੰ ਵਧਾ ਸਕਦੇ ਹਾਂ।
ਹੂੰ ਓਹੋ, ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਕਿਸਾਨ ਵੀਰ ਇਹ ਨਹੀਂ ਸੋਚਦਾ ਕਿ ਜੇ ਦਾਲ ਦੇ ਵਿੱਚੋਂ ਸਾਨੂੰ ਘੱਟ ਪੈਸੇ ਬਚਤ ਹੋ ਰਹੀ ਹੈ ਤਾਂ ਉਹਦੇ ਨਾਲ ਨਾਲ ਬੜਾ ਕੁਛ ਬਚ ਗਿਆ ਸਾਡਾ, ਕਿੰਨਾ ਅਣਮੁੱਲੀਆਂ ਚੀਜ਼ਾਂ ਬਚ ਗਈਆਂ ਸਾਡੀਆਂ, ਵਾਤਾਵਰਨ ਬਚ ਗਿਆ ਹੈ ਨਾ, ਹਵਾ ਸਾਡੀ ਬਚ ਗਈ ਪ੍ਰਦੂਸ਼ਿਤ ਹੋਣ ਤੋਂ, ਮਿੱਟੀ ਬਚ ਗਈ, ਪਾਣੀ ਸਾਡਾ ਕਿੰਨਾ ਸੀ ਉਹ ਬਚ ਗਿਆ।
ਹਾਂਜੀ, ਮੁੱਲ ਬਚ ਗਈਆਂ। ਹਾਂਜੀ ਹਾਂਜੀ,
ਸੋ ਇਹਦੇ ਸੰਬੰਧੀ ਵੀ ਸਾਡੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਿਓ ਜ਼ਰੂਰ।
ਬਚ ਗਏ। ਸੋ ਇੱਥੇ ਮੈਂ ਇਹੀ ਦੱਸਣਾ ਚਾਹੂੰਗਾ ਜੀ, ਜੇ ਅਸੀਂ ਝੋਨੇ ਦੇ ਨਾਲ ਕੰਪੈਰੀਜ਼ਨ ਕਰਿਆ ਨਾ ਵੀ ਝੋਨਾ ਜਿਹੜਾ ਉਹ ਸੌਖਾ ਜ਼ਰੂਰ ਲੱਗਦਾ ਵੀ ਪਾਣੀ ਇੱਕ ਵਾਰੀ ਛੱਡਤਾ ਤੇ ਬਹਿ ਗਏ।
ਹਾਂ ਹਾਂ ਹਾਂ,
ਹੁਣ ਇਹਦੇ 'ਚ ਇਹੀ ਆ, ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਇਸ ਮੌਸਮ ਦੀ ਮੂੰਗੀ ਹੈ ਜਾਂ ਕੋਈ ਵੀ ਫਸਲ ਹੈ, ਇੱਥੇ ਇੱਕ ਤਾਂ ਬਰਸਾਤਾਂ ਜਿਹੜੀਆਂ ਉਹ ਕੁਦਰਤੀ ਹੁੰਦੀਆਂ ਨੇ ਅਤੇ ਜਿਹੜਾ ਲੱਗਦਾ ਬਿਲਕੁਲ ਜੀ, ਤਾਂ ਉਹਦੇ ਨਾਲ ਕੀ ਹੈ ਕਿ ਜਿਹੜੀ ਇਹਦੀ ਪਾਣੀ ਦੀ ਜਿਹੜੀ ਹੈਗੀ ਸਾਡੇ ਕੋਲ ਆਪਾਂ ਬੱਚਤ ਕਰ ਸਕਦੇ ਹਾਂ ਅਤੇ ਵੱਧ ਤੋਂ ਵੱਧ ਇੱਕ ਪਾਣੀ ਦੇ ਨਾਲ ਕਈ ਵਾਰੀ ਤਾਂ ਜਿਹੜੀ ਮਾਂਹ ਹੈ ਉਹਨਾਂ 'ਚ ਉਹ ਵੀ ਲੋੜ ਨਹੀਂ ਪੈਂਦੀ, ਅਤੇ ਵੱਧ ਤੋਂ ਵੱਧ ਇੱਕ ਜਿਹੜੀ ਹੈਗੀ ਆ ਅਸੀਂ ਪਾਣੀ ਦੀ ਜਿਹੜੀ ਹੈਗੀ ਸਿੰਚਾਈ ਦੇ ਕੇ ਅਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਬੱਚਤ ਕਰ ਸਕਦੇ ਹਾਂ।
ਬਿਲਕੁਲ, ਕੁਦਰਤੀ ਮਿਨਰਲ ਵਾਟਰ ਲੱਗਦਾ ਕਹਿਣ ਦਾ ਭਾਵ। ਉਹ ਵੀ ਨਹੀਂ ਪੈਂਦੀ। ਹੂੰ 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 ਹੂੰ
ਇਸ ਤੋਂ ਇਲਾਵਾ ਜਿਹੜਾ ਦੂਸਰਾ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਹੜਾ ਜ਼ਮੀਨ ਦੀ ਸਿਹਤ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਨੂੰ ਲੱਗਦਾ ਵੀ ਅਸੀਂ ਆਹ ਕਰ ਲਾਂਗੇ, ਆਹ ਕਰ ਲਾਂਗੇ, ਪਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਪੁਸ਼ਤਾਂ ਨੇ ਉਹ ਫਿਰ ਸਾਨੂੰ ਯਾਦ ਰੱਖਣਗੀਆਂ ਵੀ ਸਾਨੂੰ ਜਿਹੜੀ ਪੈਲੀ ਸੀਗੀ ਜਾਂ ਖੇਤ ਸੀਗਾ ਉਹ ਸਾਡਾ ਬਾਪੂ ਚੰਗਾ ਦੇ ਕੇ ਗਿਆ ਸੀਗਾ।
ਜੀ ਜੀ।
ਬਈ ਜਿਹੜੇ ਸਾਡੇ ਗੰਢਾਂ ਬਣਦੀਆਂ ਨੇ ਇਹ ਦਾਲਾਂ ਦੇ ਵਿੱਚ, ਉਹ ਨਾਈਟ੍ਰੋਜਨ ਕੁਦਰਤੀ ਜਿਹੜੀ ਹਵਾ ਦੇ ਵਿੱਚ ਹੁੰਦੀ ਆ, ਉਹਨੂੰ ਸੋਖ ਕੇ ਧਰਤੀ ਨੂੰ ਦਿੰਦੀਆਂ ਨੇ ਤੇ ਧਰਤੀ ਜਿਹੜੀ ਉਹ ਪੋਲੀ ਹੋ ਜਾਂਦੀ ਆ, ਪਾਣੀ ਨੂੰ ਜਿਹੜਾ ਉਹ ਸੋਖਾ ਰੱਖਦੀ ਆ ਤੇ ਨਾਲ ਦੀ ਨਾਲ ਜਦੋਂ ਪੋਲੀ ਹੋਏਗੀ, ਉਹਦੇ ਨਾਲ ਉਨੀ ਫਸਲ ਜਿਹੜੀ ਆ ਉਹ ਪ੍ਰਫੁੱਲਤ ਹੁੰਦੀ ਆ। ਸੋ ਮੇਰੀ ਇਹੀ ਇੱਥੇ ਗੁਜ਼ਾਰਿਸ਼ ਹੈ ਸਾਰੇ ਕਿਸਾਨਾਂ ਨੂੰ ਕਿ ਅਸੀਂ ਜਿਹੜੇ ਹੈਗੀ ਆ ਦਾਲਾਂ ਦੀ ਕਾਸ਼ਤ ਵੱਲ ਵੀ ਚੱਲੀਏ, ਤਾਂ ਜੋ ਅਸੀਂ ਆਪਣਾ ਆਪ ਤਾਂ ਸੁਧਾਰ ਹੀ ਸਕੀਏ, ਨਾਲ ਦੀ ਨਾਲ ਜਿੰਨਾ ਕੁ ਸਾਡਾ ਯੋਗਦਾਨ ਕੁਦਰਤ ਨੂੰ ਠੀਕ ਕਰਨ ਵਿੱਚ ਪੈ ਸਕਦਾ ਉਹ ਜ਼ਰੂਰ ਪਾਈਏ, ਤਾਂ ਜੋ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ ਜਾਂ ਸਾਡੇ ਬੱਚੇ ਆ, ਉਹ ਸਾਨੂੰ ਜਿਹੜਾ ਹੈਗਾ ਉਹ ਕਹਿ ਸਕਣ ਕਿ ਹਾਂਜੀ, ਅਸੀਂ ਕੁਦਰਤ ਵੀ ਸੰਭਾਲੀ ਹੈ।
ਡਾਕਟਰ ਸੰਜੀਵ ਕਟਾਰੀਆ ਜੀ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ। ਉਮੀਦ ਕਰਦਾ ਆਉਂਦੇ ਸਾਲ 'ਚ ਤੁਹਾਡੇ ਵਡਮੁੱਲੇ ਵਿਚਾਰ ਧਿਆਨ ਦੇ ਵਿੱਚ ਰੱਖਦੇ ਹੋਏ ਕਿਸਾਨ ਵੀਰ ਮੂੰਗੀ ਦਾ, ਮਾਂਹ ਦੀ ਜਾਂ ਦਾਲਾਂ ਸਾਉਣੀ ਦੀਆਂ ਦੀ ਕਾਸ਼ਤ ਜ਼ਰੂਰ ਕਰਨਗੇ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਕਿਸਾਨ ਵੀਰੋ, ਸਾਉਣੀ ਰੁੱਤ ਦੀਆਂ ਦਾਲਾਂ ਦੀ ਸਫਲ ਕਾਸ਼ਤ ਨੂੰ ਲੈ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਜ਼ਿਲ੍ਹਾ ਜਲੰਧਰ ਦੇ ਕੁਝ ਹੋਰ ਖੇਤੀ ਵਿਗਿਆਨੀਆਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਹੁਣ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਖੜ੍ਹੇ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰ ਮਹਿਲ ਦੇ ਸਾਇੰਟਿਸਟ, ਜਿਨ੍ਹਾਂ ਨੇ ਪੂਰੇ ਫੀਲਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਦਾਲਾਂ ਲਾਉਣ ਦੇ ਲਈ ਪ੍ਰੇਰਿਤ ਕਰਨਾ ਤੇ ਬਾਅਦ ਦੇ ਵਿੱਚ ਆਉਂਦੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਨਾ।
ਮੇਰਾ ਨਾਮ ਡਾਕਟਰ ਪ੍ਰਭਜੀਤ ਕੌਰ, ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਦੇ ਵਿੱਚ ਬਕਾਇਦਾ ਅਸਿਸਟੈਂਟ ਪ੍ਰੋਫੈਸਰ ਐਗਰੋਨਮੀ ਦੇ ਵਿੱਚ ਸੇਵਾ ਨਿਭਾ ਰਹੀ ਹਾਂ ਜੀ।
ਸਾਉਣੀ ਦੀਆਂ ਜੇ ਅਸੀਂ ਦਾਲਾਂ ਦੀ ਕਾਸ਼ਤ ਕਰੀਏ, ਕਿਹੜੀਆਂ-ਕਿਹੜੀਆਂ ਦਾਲਾਂ ਸਾਉਣੀ ਦੇ ਵਿੱਚ ਕਾਸ਼ਤ ਕੀਤੀਆਂ ਜਾਂਦੀਆਂ ਨੇ?
ਸਾਉਣੀ ਦੇ ਵਿੱਚ ਜੀ ਆਪਣੀ ਮੇਨ ਮੂੰਗੀ ਹੋ ਗਈ ਦਾਲ, ਜਿਹੜੀ ਸਭ ਤੋਂ ਮੇਨ ਆਪਣੀ ਫਸਲ ਹੈ, ਜਿਹੜੇ ਆਪਣੇ ਕਿਸਾਨ ਭਰਾ ਉਹਦੀ ਕਾਸ਼ਤ ਕਰਦੇ ਹੈ। ਮਾਂਹ ਹੋ ਗਈ, ਅਰਹਰ ਅਤੇ ਸੋਇਆਬੀਨ ਦੀ ਵੀ ਕਾਸ਼ਤ ਆਪਣੀ ਸਾਉਣੀ ਦੇ ਵਿੱਚ ਕੀਤੀ ਜਾਂਦੀ ਹੈ ਜੀ ਵਧੀਆ ਤਰੀਕੇ ਨਾਲ।
ਜੇ ਅਸੀਂ ਗੱਲ ਕਰੀਏ ਡਾਕਟਰ ਸਾਹਿਬ ਇਹਨਾਂ ਦੀ ਕਾਸ਼ਤ ਦੀ, ਤਾਂ ਥੋੜ੍ਹਾ ਕਾਸ਼ਤ ਸੰਬੰਧੀ ਸਾਨੂੰ ਜਾਣਕਾਰੀ ਦਿਓ ਕਿ ਕਿੱਦਾਂ ਕਰਨੀ ਹੁੰਦੀ ਹੈ ਮੂੰਗੀ ਤੇ ਮਾਂਹ ਦੀ, ਅਰਹਰ ਤੇ ਸੋਇਆਬੀਨ।
ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਦੱਸਦਾ ਜੀ, ਜਿਵੇਂ ਆਪਣੀਆਂ ਸਾਉਣੀ ਰੁੱਤ ਦੀਆਂ ਜਿਹੜੀਆਂ ਦਾਲਾਂ ਹੋ ਗਈਆਂ, ਵੀ ਉਹਨਾਂ ਦੀ ਕਾਸ਼ਤ ਆਪਾਂ ਨੂੰ ਕਿਉਂ ਕਰਨੀ ਚਾਹੀਦੀ ਹੈ। ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਆਪਣਾ ਝੋਨਾ ਕਣਕ ਫਸਲੀ ਚੱਕਰ ਹੈ, ਉਹਦੇ ਕਰਕੇ ਆਪਣਾ ਵਾਤਾਵਰਨ ਹੈ ਜਿਹੜਾ ਉਹ ਪ੍ਰਦੂਸ਼ਿਤ ਹੋ ਰਿਹਾ ਜੀ। ਉਹਦੇ ਲਈ ਜਿਹੜੀਆਂ ਆਪਣੀਆਂ ਦਾਲਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇਹ ਸ਼ਕਤੀ ਹੁੰਦੀ ਹੈ ਜੀ ਕਿ ਉਹ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹਨੂੰ ਵਧੀਆ ਬਣਾ ਕੇ ਰੱਖਦੀ ਹੈ, ਅਤੇ ਕਿਸੇ ਵੀ ਫਸਲ ਚੱਕਰ ਜਾਂ ਫਸਲ ਪ੍ਰਣਾਲੀ ਹੈ ਜਿਹੜੀ, ਉਹਦੀ ਵੱਧ ਉਤਪਾਦਕਤਾ ਦੇ ਲਈ ਜਿਹੜੀ ਆਪਣੀਆਂ ਕੋਈ ਵੀ ਆਪਣੀਆਂ ਸਾਉਣੀ ਰੁੱਤ ਦੀਆਂ ਜਿਹੜੀਆਂ ਦਾਲਾਂ ਹੁੰਦੀਆਂ, ਉਹ ਬਹੁਤ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। ਜਿਵੇਂ ਆਪਾਂ ਮੂੰਗੀ ਦੀ ਗੱਲ ਕਰ ਲਈਏ ਜਾਂ ਜਿਹੜੀ ਇਸ ਤੋਂ ਪਹਿਲਾਂ ਵਾਲੀ ਮੂੰਗੀ ਵੀ ਹੁੰਦੀ ਹੈ, ਜੇ ਆਪਾਂ ਉਹਨੂੰ ਹਰੀ ਖਾਦ ਦੀ ਤਰ੍ਹਾਂ ਆਪਾਂ ਮਿੱਟੀ ਦੇ ਵਿੱਚ ਵਾਹ ਦਈਏ ਤਾਂ ਉਹ ਵੀ ਮਤਲਬ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਹੁਤ ਵਧੀਆ ਉਹਦਾ ਭੂਮਿਕਾ ਨਿਭਾਉਂਦੀ ਹੈ।
ਜਿਵੇਂ ਇਹਦੇ ਵਿੱਚ ਵੀ ਜਿਹੜੇ ਇਹਨਾਂ ਦੀਆਂ ਫਲੀਦਾਰ ਜਿਹੜੀਆਂ ਇਹ ਫਸਲਾਂ ਹੁੰਦੀਆਂ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਨੋਡਿਊਲ ਹੁੰਦੇ ਆ ਜੀ, ਜਿਹੜੇ ਕੀ ਕਰਦੇ ਆ ਜੀ, ਉਹਨਾਂ ਦੇ ਵਿੱਚ ਜੀਵਾਣੂ ਜਿਹੜੇ ਆ ਉਹ ਹਵਾ ਦੇ ਵਿੱਚੋਂ, ਵਾਤਾਵਰਨ ਦੇ ਵਿੱਚੋਂ ਜਿਹੜਾ ਆਪਣਾ ਨਾਈਟ੍ਰੋਜਨ ਹੁੰਦਾ ਉਹਨੂੰ ਜਜ਼ਬ ਕਰ ਲੈਂਦੇ ਆ ਅਤੇ ਉਹ ਹਵਾ 'ਚੋਂ ਨਾਈਟ੍ਰੋਜਨ ਜਜ਼ਬ ਕਰਕੇ ਧਰਤੀ ਦੇ ਵਿੱਚ ਜਮ੍ਹਾਂ ਕਰਦੇ ਆ। ਤਾਂ ਤਕਰੀਬਨ ਇੱਕ ਸਾਲ ਦੇ ਵਿੱਚ ਜਿਹੜੀਆਂ ਆਪਣੀਆਂ ਵੱਖੋ ਵੱਖਰੀਆਂ ਦਾਲਾਂ ਹੁੰਦੀਆਂ ਨੇ ਜੀ, ਉਹ ਕੀ ਕਰਦੀਆਂ, 58 ਤੋਂ 120 ਕਿਲੋ ਨਾਈਟ੍ਰੋਜਨ ਆ ਜਿਹੜਾ ਪ੍ਰਤੀ ਹੈਕਟੇਅਰ ਉਹ ਹਵਾ ਤੋਂ ਜਜ਼ਬ ਕਰਕੇ ਜ਼ਮੀਨ ਦੇ ਵਿੱਚ ਸਮਾਉਣ ਦੇ ਵਿੱਚ ਮਦਦ ਕਰਦੀਆਂ, ਜਿਹੜੇ ਕਿ ਉਸ ਤੋਂ ਬਾਅਦ ਆਪਾਂ ਅਗਲੀ ਫਸਲ ਲਵਾਂਗੇ ਉਹਦੀ ਉਪਜਾਊ ਸ਼ਕਤੀ ਵਾਸਤੇ ਬਹੁਤ ਮਹੱਤਵਪੂਰਨ ਹੈ। ਜਿੱਦਾਂ ਉਹਦੇ ਵਿੱਚ ਨਾਈਟ੍ਰੋਜਨ ਜਿਹੜਾ ਤੱਤ ਹੈ ਯੂਰੀਆ, ਉਹਨੂੰ ਜਿਹੜਾ ਆਪਣੀਆਂ ਰਸਾਇਣਿਕ ਖਾਦਾਂ ਉਹਦੀ ਮਾਤਰਾ ਨੂੰ ਘਟਾ ਦਿੰਦੀਆਂ।
ਇਹ ਫਿਰ ਆਪਾਂ ਯੂਰੀਆ ਜਿਹੜਾ ਇਹਨੂੰ ਪਾਉਣਾ ਆ, ਉਹ ਤਾਂ ਬਹੁਤ ਘੱਟ ਪਾਉਣਾ ਹੋਊਗਾ। ਖਾਦਾਂ ਵੀ ਥੋੜ੍ਹੀ ਜਿਹੀ ਗੱਲ ਸਾਨੂੰ ਦੱਸ ਦਿਓ ਕਿ ਇਹਨੂੰ ਬਹੁਤ ਫਿਰ ਜੇ ਅਸੀਂ ਅਗਲੀ ਫਸਲ ਨੂੰ ਬਚਾ ਸਕਦੇ ਹਾਂ ਖਾਦਾਂ ਤਾਂ।
ਜਿੱਦਾਂ ਆਪਾਂ ਗੱਲ ਕਰੀਏ ਮੂੰਗੀ ਦੀ ਫਸਲ ਦੀ, ਪਹਿਲਾਂ ਆਪਾਂ ਗੱਲ ਕਰੀਏ ਆਪਣੀ ਮੇਨ ਫਸਲ ਹੈ ਜੀ ਆਪਣੀ ਦਾਲਾਂ ਦੀ। ਇਹਦੇ 'ਚ ਆਪਾਂ ਕੀ ਕਰਨਾ ਜੀ ਵੀ ਜਿਹੜਾ ਯੂਰੀਆ ਉਹ ਆਪਾਂ 11 ਕਿੱਲੋ ਪਾਉਣਾ ਪ੍ਰਤੀ ਏਕੜ, ਠੀਕ ਹੈ ਜੀ। ਜਿਹੜੀ ਆਪਾਂ ਫਾਸਫੇਟ ਪਾਉਣੀ ਹੈ, ਜੇ ਆਪਾਂ ਸਿੰਗਲ ਸੁਪਰ ਫਾਸਫੇਟ ਤੋਂ ਪਾ ਰਹੇ ਹਾਂ ਤਾਂ ਆਪਾਂ 120 ਕਿੱਲੋ ਪ੍ਰਤੀ ਏਕੜ ਪਾਉਣੀ ਹੈ। ਇਸੇ ਤਰੀਕੇ ਨਾਲ ਮਾਂਹ ਦੇ ਵਿੱਚ ਆਪਾਂ 60 ਕਿੱਲੋ ਸਿੰਗਲ ਸੁਪਰ ਫਾਸਫੇਟ ਪਾ ਦਿੰਦੇ ਹਾਂ ਜੀ। ਵੀ ਇਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਜਿਹੜੀਆਂ ਆਪਣੀਆਂ ਦਾਲਾਂ, ਉਹਨੂੰ ਘੱਟ ਨਾਈਟ੍ਰੋਜਨ ਤੱਤ ਦੀ ਲੋੜ ਹੁੰਦੀ ਹੈ, ਇਹਦੇ ਵਿੱਚ ਲੈਗਿਊਮਸ ਹੁੰਦੇ ਆ, ਤਾਂ ਸਹੀ ਮਾਤਰਾ ਦੇ ਵਿੱਚ ਆਪਾਂ ਨੂੰ ਪਾਉਣਾ ਚਾਹੀਦੇ ਆ।
ਡਾਕਟਰ ਬਲਬੀਰ ਕੌਰ, ਸਹਾਇਕ ਪ੍ਰੋਫੈਸਰ ਬਾਗਬਾਨੀ, ਕ੍ਰਿਸ਼ੀ ਵਿਗਿਆਨ ਕੇਂਦਰ ਜਲੰਧਰ ਵਿਖੇ ਸੇਵਾ ਨਿਭਾ ਰਹੀ ਹਾਂ।
ਡਾਕਟਰ ਸਾਹਿਬ, ਘਰੇਲੂ ਬਗੀਚੀ ਦੇ ਵਿੱਚ ਕਿਸਾਨ ਵੀਰ ਤਰਜੀਹ ਦੇ ਰਹੇ ਆ ਦਾਲਾਂ ਨੂੰ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਘਰੇਲੂ ਬਗੀਚੀਆਂ ਲਗਾਈਆਂ। ਜੀ ਮੈਡਮ।
ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਹਮੇਸ਼ਾ ਹੀ ਵਚਨਬੱਧ ਰਿਹਾ ਆ ਕਿ ਆਪਾਂ ਜੋ ਵੀ ਸਾਡੀਆਂ ਪ੍ਰਦਰਸ਼ਨੀਆਂ ਆ ਉਹ ਕਿਸਾਨਾਂ ਦੇ ਖੇਤਾਂ 'ਤੇ ਪਹੁੰਚਾਈਏ। ਜਿਸ ਤਰ੍ਹਾਂ ਸਾਡਾ ਅਸੀਂ ਘਰੇਲੂ ਬਗੀਚੀ ਦੀ ਗੱਲ ਕਰਦੇ ਹਾਂ, ਜਿਹੜੇ ਸਾਡੇ ਮਾਡਲ ਆ, ਜੇ ਅਸੀਂ ਕਹਿੰਦੇ ਹਾਂ ਕਿ ਜੇ ਵੱਡਾ ਟੱਬਰ ਆ ਤੇ ਉਹਨੂੰ ਜਿਹੜਾ 3 ਕਨਾਲ ਏਰੀਆ ਜਿਹੜਾ ਸਬਜ਼ੀਆਂ ਅਤੇ ਦਾਲਾਂ ਦੇ ਥੱਲੇ ਰੱਖਣਾ ਚਾਹੀਦਾ। ਉਹਦੇ ਵਿੱਚੋਂ 1 ਕਨਾਲ ਏਰੀਆ ਸਬਜ਼ੀਆਂ ਥੱਲੇ ਅਤੇ 2 ਕਨਾਲ ਏਰੀਆ ਵੱਖ-ਵੱਖ ਹਾੜੀ ਅਤੇ ਸਾਉਣੀ ਦੇ ਵਿੱਚ ਜਿਹੜੀਆਂ ਵੱਖ-ਵੱਖ ਆਪਣੀਆਂ ਦਾਲਾਂ ਉਹਨਾਂ ਦੇ ਥੱਲੇ ਜ਼ਰੂਰ ਹੀ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਨਿਊਟ੍ਰੀਸ਼ਨ ਦੀ ਗੱਲ ਕਰਦੇ ਹਾਂ ਤੇ ਸਾਨੂੰ ਜਿਹੜੇ ਆ ਮਿਨਰਲ, ਵਿਟਾਮਿਨ, ਕਾਰਬੋਹਾਈਡਰੇਟਸ ਅਤੇ ਪ੍ਰੋਟੀਨ, ਇਹ ਸਾਡੀ ਸੰਤੁਲਿਤ ਖੁਰਾਕ ਦਾ ਹਿੱਸਾ ਆ। ਅਤੇ ਇਹ ਲੈਣ ਦੇ ਲਈ ਅਸੀਂ ਆਪਣੀਆਂ ਜਿਹੜੀਆਂ ਪ੍ਰਦਰਸ਼ਨੀਆਂ, ਜੇ ਅਸੀਂ ਸਬਜ਼ੀਆਂ ਦੀ ਕਾਸ਼ਤ ਦੀ ਤਰਜੀਹ ਦੇ ਰਹੇ ਹਾਂ ਅਤੇ ਨਾਲ ਨਾਲ ਅਸੀਂ ਜਿਹੜੇ ਫਾਰਮਰ ਆ ਉਹਨਾਂ ਨੂੰ ਪ੍ਰਦਰਸ਼ਨੀਆਂ ਲਵਾਉਂਦੇ ਹਾਂ ਕਿ ਤੁਸੀਂ ਜਿਹੜੀਆਂ ਦਾਲਾਂ ਆਪਣੇ ਘਰੇਲੂ ਪੱਧਰ 'ਤੇ ਪੈਦਾ ਕਰੋ ਅਤੇ ਘਰੇਲੂ ਪੱਧਰ 'ਤੇ ਉਹਨਾਂ ਦੀ ਖਪਤ ਕਰੋ ਤਾਂ ਕਿ ਤੁਹਾਡੀ ਜਿਹੜੀ ਆ ਸਿਹਤ ਆ ਉਹ ਠੀਕ ਰਹਿ ਸਕੇ।
ਮੇਰਾ ਨਾਮ ਡਾਕਟਰ ਹਰਵਿੰਦਰ ਸਿੰਘ ਬੁੱਟਰ ਹੈ। ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਵਿਖੇ ਬਤੌਰ ਸਹਾਇਕ ਪ੍ਰੋਫੈਸਰ ਪੌਦ ਸੁਰੱਖਿਆ ਦੇ ਵਿੱਚ ਸੇਵਾਵਾਂ ਦੇ ਰਿਹਾ।
ਡਾਕਟਰ ਸਾਹਿਬ, ਜਦੋਂ ਮੂੰਗੀ ਅਸੀਂ ਲਾ ਲੈਂਦੇ ਹਾਂ ਉਦੋਂ ਬਾਅਦ ਸਮੱਸਿਆਵਾਂ ਕਾਫੀ ਪੌਦ ਸੁਰੱਖਿਆ ਦੀਆਂ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਮੂੰਗੀ ਜਾਂ ਹੋਰ ਦਾਲਾਂ ਜਿਹੜੀਆਂ ਅਸੀਂ ਲਾਉਂਦੇ ਹਾਂ ਉਹਨੂੰ ਆਉਂਦੀਆਂ? ਡਾਕਟਰ ਸਾਹਿਬ, ਪਹਿਲਾਂ ਇਹੀ ਸਾਡੇ ਨਾਲ ਸਾਂਝਾ ਕਰੋ।
ਜਿੱਦਾਂ ਮੂੰਗੀ ਦੀ ਕਾਸ਼ਤ ਦੇ ਬਾਰੇ ਜਾਂ ਦਾਲਾਂ ਦੀ ਕਾਸ਼ਤ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ ਜੀ, ਤਾਂ ਇਹਨਾਂ ਦਾਲਾਂ ਦਾ ਚੰਗਾ ਉਤਪਾਦਨ ਲੈਣ ਦੇ ਲਈ ਕੁਝ ਕੀੜੇ ਅਤੇ ਬਿਮਾਰੀਆਂ ਆਪਣੇ ਲਈ ਰੁਕਾਵਟ ਬਣਦੇ ਨੇ ਉਹ ਜਿਹੜੀਆਂ ਕੀੜਿਆਂ ਦੀ ਗੱਲ ਕਰੀਏ ਤਾਂ ਕੀੜਿਆਂ ਦੇ ਵਿੱਚ ਕੁਝ ਜਿਹੜੇ ਆਪਣੇ ਕੀੜੇ ਹੈਗੇ ਰਸ ਚੂਸਣ ਵਾਲੇ, ਜਿਨ੍ਹਾਂ ਦੇ ਵਿੱਚੋਂ ਚਿੱਟੀ ਮੱਖੀ ਜਿਹੜੀ ਇੱਕ ਬਹੁਤ ਹੀ ਮੁੱਖ ਕੀੜਾ ਆ ਅਤੇ ਬਹੁਤ ਹੀ ਵੱਡੇ ਪੱਧਰ 'ਤੇ ਨੁਕਸਾਨ ਕਰ ਸਕਦਾ ਹੈ ਦਾਲਾਂ ਦਾ।
ਜੀ।
ਦੂਸਰਾ ਸਾਡੇ ਕੋਲੇ ਹਰਾ ਤੇਲਾ ਹੈਗਾ ਆ ਜੀ, ਅਤੇ ਇੱਕ ਆਪਣੇ ਕੋਲੇ ਚੇਪਾ, ਜਿਹਨੂੰ ਅੱਜ ਕੱਲ੍ਹ ਅੰਗਰੇਜ਼ੀ ਦੇ ਵਿੱਚ ਐਫਿਡ ਕਹਿੰਦੇ ਆ ਅਤੇ ਕਿਸਾਨ ਉਹਨੂੰ ਵੀ ਭਲੀ ਭਾਂਤੀ ਜਾਣਦੇ ਆ ਜੀ। ਇਹਨਾਂ ਤਿੰਨਾਂ ਤੋਂ ਇਲਾਵਾ ਇੱਕ ਜਿਹੜਾ ਆਪਣਾ ਜਿਹੜੀ ਬੱਗ ਹੁੰਦੀ ਹੈ ਜੀ, ਰਸ ਚੂਸਦੀ ਆ, ਉਹ ਵੀ ਫਲੀ ਦੇ ਵਿੱਚੋਂ ਰਸ ਚੂਸ ਕੇ ਜਿਹੜਾ ਆਪਣੀ ਇਹ ਦਾਲਾਂ ਦਾ ਨੁਕਸਾਨ ਕਰਦੀ ਹੈ ਜੀ। ਇਹਨਾਂ ਤੋਂ ਇਲਾਵਾ ਕੁਝ ਸੁੰਡੀਆਂ ਹੁੰਦੀਆਂ ਨੇ ਜੀ, ਜਿਨ੍ਹਾਂ ਦੇ ਵਿੱਚੋਂ ਜਿਹੜੀ ਫਲੀ ਛੇਦਕ ਸੁੰਡੀ ਹੈਗੀ ਹੈ, ਤਬੈਕੂ ਕੈਟਰਪਿਲਰ ਹੈਗੀ ਹੈ ਜੀ, ਜਿਹਨੂੰ ਆਪਾਂ ਇਸ ਤੋਂ ਇਲਾਵਾ ਜੇਕਰ ਆਪਾਂ ਇੱਕ ਭੱਬੂ ਕੁੱਤਾ ਦੇ ਨਾਮ 'ਤੇ ਜਿਹੜੀ ਸੁੰਡੀ ਹੈਗੀ ਆ, ਉਹ ਵੀ ਜਿਹੜੀ ਹੈਗੀ ਆ ਆਪਣੀਆਂ ਜਿਹੜੀਆਂ ਦਾਲਾਂ ਦਾ ਉਹ ਚੰਗਾ ਨੁਕਸਾਨ ਕਰ ਦਿੰਦੀ ਆ। ਤਾਂ ਇਹਨਾਂ ਸਾਰੀਆਂ ਜਿਹੜੇ ਕੀੜੇ ਮਕੌੜਿਆਂ ਤੋਂ ਬਚਾ ਕੇ ਅਤੇ ਆਪਾਂ ਜਿਹੜਾ ਦਾਲਾਂ ਦਾ ਜਿਹੜਾ ਵਧੀਆ ਉਤਪਾਦਨ ਉਹ ਲੈ ਸਕਦੇ ਹਾਂ ਜੀ। ਜੇ ਬਿਮਾਰੀਆਂ ਦੀ ਗੱਲ ਕਰੀਏ ਤਾਂ ਬਿਮਾਰੀਆਂ ਦੇ ਵਿੱਚ ਜਿਹੜੀ ਸਭ ਤੋਂ ਮੁੱਖ ਬਿਮਾਰੀ ਹੈ, ਉਹ ਹੈ ਜੀ ਜਿਹੜੀ ਆਪਣੀ ਚਿਤਕਬਰਾ ਰੋਗ, ਜਿਹਨੂੰ ਯੈਲੋ ਮੋਜ਼ੇਕ, ਜਿਹੜਾ ਇੱਕ ਵਾਇਰਸ ਦੇ ਕਰਕੇ ਹੁੰਦਾ ਅਤੇ ਉਹ ਵਾਇਰਸ ਨੂੰ ਜਿਹੜੀ ਚਿੱਟੀ ਮੱਖੀ ਹੈ ਉਹ ਫੈਲਾਉਂਦੀ ਹੈ ਜੀ। ਤਾਂ ਉਹ ਜਿਹੜਾ ਇੱਕ ਵੱਡੇ ਪੱਧਰ 'ਤੇ ਜਿਹੜਾ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਦਾ ਕਰਦੀ ਹੈ। ਬਟ ਇਸ ਦੇ ਵਿੱਚ ਇਹ ਬਹੁਤ ਹੀ ਵਧੀਆ ਚੀਜ਼ ਹੈ ਕਿ ਯੂਨੀਵਰਸਿਟੀ ਦੇ ਵੱਲੋਂ ਜਿਹੜੀਆਂ ਸਿਫਾਰਸ਼ ਕੀਤੀਆਂ ਹੋਈਆਂ ਕਿਸਮਾਂ ਨੇ, ਚਾਹੇ ਉਹ ਮੂੰਗੀ ਦੀਆਂ ਨੇ, ਚਾਹੇ ਮਾਂਹ ਦੀਆਂ ਨੇ, ਚਾਹੇ ਅਰਹਰ ਦੀਆਂ ਨੇ, ਉਹ ਲਗਭਗ ਸਾਰੀਆਂ ਕਿਸਮਾਂ ਹੀ ਜਿਹੜੀਆਂ ਇਸ ਜਿਹੜੇ ਵਿਸ਼ਾਣੂ ਰੋਗ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀਆਂ ਨੇ। ਤਾਂ ਆਪਾਂ ਨੂੰ ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ ਕੀਤੀਆਂ ਹੋਈਆਂ ਕਿਸਮਾਂ ਨੇ, ਉਹਨਾਂ ਨੂੰ ਹੀ ਅਪਣਾਉਣਾ ਚਾਹੀਦਾ ਹੈ, ਬਜਾਏ ਕਿ ਆਪਾਂ ਕਿਸੇ ਪ੍ਰਾਈਵੇਟ ਦਾਇਰੇ ਤੋਂ ਜਿਹੜੀਆਂ ਗੈਰ ਸਿਫਾਰਸ਼ੀ ਕਿਸਮਾਂ ਉਹਨਾਂ ਦਾ ਉਤਪਾਦਨ ਕਰੀਏ।
ਡਾਕਟਰ ਸਾਹਿਬ, ਕੀੜੇ ਮਕੌੜੇ ਖੇਤ ਦੇ ਵਿੱਚ ਆਉਂਦੇ ਆ, ਰਸ ਚੂਸਣ ਵਾਲੇ ਵੀ ਆਉਂਦੇ ਆ, ਕੋਈ ਟਰੈਪ ਵਗੈਰਾ ਲਗਾ ਕੇ ਵੀ ਅਸੀਂ ਇਹਨਾਂ ਦੀ ਰੋਕਥਾਮ ਕਰ ਸਕਦੇ ਹਾਂ?
ਬਹੁਤ ਹੀ ਵਧੀਆ ਸਵਾਲ ਹੈ ਜੀ ਤੁਹਾਡਾ। ਅਕਸਰ ਜਦੋਂ ਸਾਨੂੰ ਕਿਸਾਨ ਫੋਨ ਕਰਦੇ ਆ ਤਾਂ ਉਹ ਸਭ ਤੋਂ ਪਹਿਲਾਂ ਸਾਨੂੰ ਇਹੀ ਸਵਾਲ ਕਰਦੇ ਆ ਕਿ ਸਾਨੂੰ ਸਪਰੇਅ ਦੱਸੋ ਵੀ ਇਸ ਬਿਮਾਰੀ ਜਾਂ ਕੀੜੇ ਲਈ ਕਿਹੜੀ ਕਰਨੀ ਚਾਹੀਦੀ ਆ। ਇੱਥੇ ਮੈਂ ਇਹ ਬੇਨਤੀ ਕਰੂੰਗਾ ਕਿ ਅਗਰ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਬਿਮਾਰੀ ਜਾਂ ਕੀੜਾ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਨੇੜੇ ਦੇ ਕਿਸੇ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ ਜਾਂ ਫਾਰਮ ਸਲਾਹਕਾਰ ਕੇਂਦਰ ਦੇ ਨਾਲ ਤੁਸੀਂ ਵਾਰਤਾ ਬਣਾਓ। ਉੱਥੋਂ ਦੇ ਜਿਹੜੇ ਸਾਇੰਸਦਾਨ ਆ ਉਹਨਾਂ ਦੇ ਨਾਲ ਗੱਲਬਾਤ ਕਰਕੇ ਕੀੜੇ ਦੀ ਅਤੇ ਬਿਮਾਰੀ ਦੀ ਸਹੀ ਪਹਿਚਾਣ ਕਰਕੇ ਜੋ ਸਹੀ ਸਿਫਾਰਸ਼ ਜੋ ਰੋਕਥਾਮ ਲਈ ਕੀਤੀ ਗਈ ਹੈ ਉਹਦੀ ਵਰਤੋਂ ਕਰੋ। ਜਿੱਦਾਂ ਤੁਸੀਂ ਟਰੈਪ ਦੀ ਗੱਲ ਕਰਦੇ ਹੋ, ਟਰੈਪ ਮੂੰਗੀ ਦੇ ਵਿੱਚ ਹਜੇ ਤੱਕ ਨਹੀਂ ਸਿਫਾਰਸ਼, ਆਉਣ ਵਾਲੇ ਟਾਈਮ ਦੇ ਵਿੱਚ ਸਿਫਾਰਸ਼ ਕੀਤੇ ਜਾ ਸਕਦੇ ਆ। ਬਟ ਇੱਕ ਜਿਹੜਾ ਬਹੁਤ ਹੀ ਦੇਸੀ ਅਤੇ ਵਧੀਆ ਤਰੀਕਾ ਜਿਹੜਾ ਰਸ ਚੂਸਣ ਵਾਲੇ ਕੀੜਿਆਂ ਦੇ ਲਈ ਯੂਨੀਵਰਸਿਟੀ ਦੇ ਵੱਲੋਂ ਸਿਫਾਰਸ਼ ਕੀਤਾ ਜਾਂਦਾ ਹੈ, ਉਹ ਹੈ ਜੀ ਸਾਡਾ ਜਿਹੜਾ ਨਿੰਮ ਦਾ ਘੋਲ।
ਕਿਸਾਨ ਵੀਰੋ, ਨਦੀਨਾਂ ਦੀ ਰੋਕਥਾਮ ਬਾਰੇ ਵੀ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਮੂੰਗੀ, ਮਾਂਹ, ਹੋਰ ਦਾਲਾਂ ਦੇ ਵਿੱਚ ਨਦੀਨਾਂ ਦੀ ਰੋਕਥਾਮ ਕਰਨੀ ਵੀ ਬਹੁਤ ਜ਼ਰੂਰੀ ਹੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਨਦੀਨਾਂ ਦੀ ਰੋਕਥਾਮ ਦੇ?
ਜਿਹੜੀਆਂ ਆਪਣੀਆਂ ਦਾਲਾਂ ਦੀਆਂ ਫਸਲਾਂ ਪਹਿਲਾਂ ਤਾਂ ਉਹ ਉਹਨਾਂ ਦੇ ਵਿੱਚ ਆਪਣੀ ਯੂਨੀਵਰਸਿਟੀ ਵੱਲੋਂ ਤਾਂ ਕੋਈ ਸਿਫਾਰਿਸ਼ ਨਦੀਨ ਨਾਸ਼ਕ ਹੈ ਨਹੀਂ ਜੀ, ਅਤੇ ਨਾ ਹੀ ਇਹਦੇ 'ਚ ਲੋੜ ਪੈਂਦੀ ਹੈ ਜੀ ਕਿਸੇ ਨਦੀਨ ਨਾਸ਼ਕ ਦੀ।
ਕਈ ਵਾਰੀ ਨਾ ਬਾਅਦ ਦੇ ਵਿੱਚ ਮੂੰਗੀ ਨੂੰ ਵੀ ਛੇਤੀ ਪੱਕ ਜਾਵੇ, ਕਿਸਾਨ ਵੀਰ ਕੋਈ ਛਿੜਕਾਅ ਕਰਦੇ ਆ ਵੀ ਪੱਤੇ ਸੁੱਕ ਜਾਣ, ਉਹ ਕਰਨਾ ਜ਼ਰੂਰੀ ਹੈ?
ਬਿਲਕੁਲ ਨਹੀਂ ਜੀ। ਆਪਾਂ ਨੂੰ ਛੇਤੀ ਸੁਕਾਉਣ ਵਾਸਤੇ ਪਹਿਲਾਂ ਹੀ ਇਹ ਫਸਲ ਤਾਂ ਆਪਣੀ ਬਹੁਤ ਛੋਟੀ ਹੈ ਜੀ, ਛੇਤੀ ਸੁਕਾਉਣ ਵਾਸਤੇ ਆਪਾਂ ਨੂੰ ਪੱਤਿਆਂ ਨੂੰ ਸੁਕਾਉਣ ਵਾਸਤੇ ਕੋਈ ਵੀ ਨਦੀਨ ਨਾਸ਼ਕ ਦੀ ਜਾਂ ਕੋਈ ਵੀ ਜ਼ਹਿਰ ਦੀ ਸਪਰੇਅ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਜੀ।
ਸੋ ਸਾਰੇ ਮਾਹਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਸਾਉਣੀ ਰੁੱਤ ਦੀਆਂ ਦਾਲਾਂ ਦੀ ਸਫਲ ਕਾਸ਼ਤ ਨੂੰ ਲੈ ਕੇ ਨੂਰਮਹਿਲ ਜ਼ਿਲ੍ਹਾ ਜਲੰਧਰ ਦੇ ਕੁਝ ਕਿਸਾਨ ਵੀਰਾਂ ਦੇ ਵੱਲੋਂ ਵੀ ਆਪਣੇ ਤਜਰਬੇ ਸਾਂਝੇ ਕੀਤੇ ਗਏ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕੁਝ ਕਹਿਣਾ ਇਹਨਾਂ ਕਿਸਾਨ ਵੀਰਾਂ ਦਾ, ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਹੁਣ ਸਾਡੇ ਨਾਲ ਖੜ੍ਹੇ ਨੇ ਇਸ ਇਲਾਕੇ ਦੇ ਕੁਝ ਕਾਸ਼ਤਕਾਰ ਜਿਨ੍ਹਾਂ ਨੇ ਦਾਲਾਂ ਦੀ ਕਾਸ਼ਤ ਆਪਣੇ ਖੇਤਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੀਤੀ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਗੱਟੀ ਰਾਏਪੁਰ, ਬਲਾਕ ਲੋਹੀਆਂ ਤੇ ਡਿਸਟ੍ਰਿਕਟ ਜਲੰਧਰ ਜੀ।
ਇਹ ਦੱਸੋ ਕਿ ਕਿੰਨੇ ਕੁ ਚਿਰ ਤੋਂ ਦਾਲਾਂ ਦੀ ਕਾਸ਼ਤ ਕਰਦੇ ਹੋ ਤੇ ਕਿਹੜੀ ਕਿਹੜੀ ਦਾਲ ਲਾਉਂਦੇ ਹੋ?
ਲਗਭਗ ਮੈਂ ਪਿਛਲੇ 7-8 ਸਾਲ ਤੋਂ ਦਾਲਾਂ ਦੀ ਕਾਸ਼ਤ ਕਰ ਰਿਹਾ ਤੇ ਹਰੇਕ ਤਰ੍ਹਾਂ ਦੀ ਲਗਭਗ ਜੋ ਵੀ ਆਪਣੇ ਦਾਲ ਹੋ ਜਾਂਦੀ ਹੈ, ਜਿਵੇਂ ਮੂੰਗੀ ਹੋ ਗਈ, ਮਾਂਹ, ਮੋਠ, ਮਸਰ, ਸਾਰੀਆਂ ਲਗਭਗ ਦਾਲਾਂ। ਮੈਂ ਇਸ ਵਾਰ ਥੋੜ੍ਹਾ ਟਰਾਈ ਕੀਤਾ ਸੀਗਾ ਆਪਣੇ ਰਾਜਮਾਂਹ ਦੇ ਉੱਤੇ ਵੀ, ਥੋੜ੍ਹਾ ਉਹ ਵੀ ਮਰਲਾ ਕੁ ਲਗਾ ਕੇ ਦੇਖਿਆ, ਠੀਕ ਹੈ ਮੈਨੂੰ ਲੱਗਿਆ।
ਮੇਰਾ ਨਾਮ ਪ੍ਰੀਤਪਾਲ ਆ ਜੀ, ਪਿੰਡ ਬੁਰਜ ਹਸਨ ਆ, ਜ਼ਿਲ੍ਹਾ ਜਲੰਧਰ ਆ ਜੀ।
ਕਿਸ ਤਰ੍ਹਾਂ ਫਿਰ ਦਾਲਾਂ ਤੁਸੀਂ ਵੀ ਕਾਸ਼ਤ ਕਿੰਨੇ ਕੁ ਸਮੇਂ ਤੋਂ ਕਰਦੇ ਆ ਰਹੇ ਹੋ ਸਾਉਣੀ ਦੀਆਂ ਦਾਲਾਂ ਦੀ? ਥੋੜ੍ਹਾ ਜਿਹਾ ਦੱਸੋ ਡਿਟੇਲ ਦੇ ਵਿੱਚ ਕਿ ਕਿਹੜੀ ਕਿਹੜੀ ਦਾਲ ਤੁਸੀਂ ਲਗਾਉਂਦੇ ਰਹੇ ਹੋ।
ਅਸੀਂ ਜੀ ਮੂੰਗੀ 4-5 ਸਾਲ ਤੋਂ ਲਾਈ ਆ ਅਤੇ ਮਸਰ ਵੀ ਥੋੜ੍ਹਾ ਇੱਕ ਸਾਲ ਮਸਰ ਲਾਏ ਸੀਗੇ। ਅਤੇ ਜਿਹੜੀ ਮੂੰਗੀ ਆ ਜਿਹੜੀ ਤਾਂ ਸਰ੍ਹੋਂ ਦੇ ਵਿੱਚ ਲੱਗ ਜਾ, ਸਰ੍ਹੋਂ ਵੱਢ ਕੇ ਜਿਹੜੀ ਆ ਲਾਈ ਜਾਂਦੀ, ਉਹ ਤਾਂ ਵਧੀਆ ਰਹਿ ਜਾਂਦੀ ਆ। ਜਿਹੜੀ ਕਣਕ ਤੋਂ ਬਾਅਦ 'ਚ ਲਾਉਂਦੇ ਆ, ਕਈ ਵਾਰੀ ਲਾਉਂਦੇ ਆ ਅਤੇ ਉਹ ਸਹੀ ਨਹੀਂ ਰਹਿੰਦੀ ਬਾਰਿਸ਼ਾਂ ਕਰਕੇ, ਇਸ ਕਰਕੇ ਥੋੜ੍ਹੀ ਘੱਟ ਲੱਗਦੀ ਆ।
ਕੀ ਨਾਮ ਹੈ ਤੁਹਾਡਾ, ਪਿੰਡ ਕਿਹੜਾ?
ਕਮਲਦੀਪ ਆ ਜੀ, ਪਿੰਡ ਬੁਰਜ ਹਸਨ ਆ, ਜ਼ਿਲ੍ਹਾ ਜਲੰਧਰ ਆ ਜੀ।
ਅੱਛਾ, ਦਾਲਾਂ ਦੀ ਕਾਸ਼ਤ ਕਰਦੇ ਹੋ?
ਹਾਂਜੀ। ਹਾਂਜੀ।
ਕਿੰਨੀ ਕੁ ਕਰਦੇ ਹੋ?
ਤਕਰੀਬਨ ਕਿੱਲਾ ਡੇਢ ਕਿੱਲਾ ਲਾਈਦਾ ਆ ਮੂੰਗੀ ਦਾ।
ਅੱਛਾ, ਕਿਹੜੀ ਮੂੰਗੀ ਲਾਉਂਦੇ ਹੋ?
ਅਤੇ
ਉਹ ਜਿਹੜੀ ਇਹ ਤੋਂ ਪਹਿਲਾਂ ਲੱਗਦੀ ਆ ਉਹ ਜਾਂ ਜਿਹੜੀ ਝੋਨੇ ਦੇ ਨਾਲ ਲੱਗਦੀ ਆ ਉਹ?
ਨਹੀਂ ਨਹੀਂ, ਜਿੱਦਾਂ ਆਪਾਂ ਕਣਕ ਵੱਢ ਕੇ ਲਾਈ ਦੀ ਆ।
ਅੱਛਾ,
ਹਾਂਜੀ, ਥੋੜ੍ਹੀ ਬਹੁਤੀ ਘਰੇ ਰੱਖ ਲਈਦੀ ਆ, ਬਾਕੀ ਵਿੱਚ ਵਾਹ ਦਈ ਦੀ ਆ ਹਰੀ ਖਾਦ ਵਾਸਤੇ।
ਠੀਕ ਹੈ।
ਹਾਂਜੀ।
ਸੋ ਕਿਸੇ ਕਿਸਮ ਦੀ ਸਮੱਸਿਆ ਉਸ ਮੂੰਗੀ ਨੂੰ ਆਉਂਦੀ?
ਸਮੱਸਿਆ ਇੱਕ ਤਾਂ ਮੀਂਹ ਦੀ ਆਉਂਦੀ ਹੈ ਜੀ ਅਤੇ ਜਾਂ ਇੱਕ ਕਈ ਵਾਰੀ ਸੁੰਡੀ ਪੈ ਜਾਂਦੀ ਆ।
ਉਹਨੂੰ ਤਾਂ ਬਹੁਤ ਘੱਟ ਸਮੱਸਿਆ ਆਉਂਦੀ ਮੀਂਹ ਦੀ ਯਾਰ, ਜਿਹੜੀ ਆਪਾਂ ਸਰ੍ਹੋਂ ਤੋਂ ਬਾਅਦ ਲਾ ਲੈਂਦੇ ਹਾਂ।
ਨਹੀਂ, ਕਣਕ ਵੱਢ ਕੇ ਲਾਈ ਦੀ ਆ, ਸਰ੍ਹੋਂ ਤੋਂ ਵੱਢ ਕੇ ਨਹੀਂ ਲਾਈ ਦੀ।
ਓਕੇ, ਕਣਕ ਵੱਢ ਕੇ ਲਾਉਂਦੇ ਹੋ, ਫਿਰ ਥੋੜ੍ਹੀ ਜਿਹੀ ਸਮੱਸਿਆ ਆ ਸਕਦੀ ਹੈ। ਤੁਹਾਡੇ ਕੋਲ ਫਿਰ ਆਉਂਗਾ ਜੀ, ਕਿਉਂਕਿ ਦਾਲਾਂ ਦੀ ਕਾਸ਼ਤ ਤਾਂ ਕਿਸਾਨ ਵੀਰ ਬਹੁਤ ਘੱਟ ਕਰਦੇ ਆ ਪੰਜਾਬ ਦੇ, ਕਿਉਂਕਿ ਹਰੀ ਖਾਦ ਵਜੋਂ ਵੀ ਵਰਤੀ ਜਾਂਦੀ ਹੈ ਅਤੇ ਇਹ ਖਾਣ ਲਈ ਵੀ ਆਪਾਂ ਉਹਦੇ ਵਿੱਚੋਂ ਫਲੀਆਂ ਤੋੜ ਸਕਦੇ ਹਾਂ।
ਜੀ। ਹਾਂਜੀ।
ਕਿੱਦਾਂ ਫਿਰ ਇਹ ਕਿਸਾਨ ਵੀਰ ਕਿਉਂ ਨਹੀਂ ਇੱਧਰ ਨੂੰ ਮੁੜਦੇ, ਕਿਉਂਕਿ ਹੈ ਤਾਂ ਬਹੁਤ ਵਧੀਆ ਚੀਜ਼ ਆ।
ਇਹ ਤਾਂ ਹੁਣ ਅਸਲ ਤਾਂ ਕਿਸਾਨ ਇਹ ਚਾਹੁੰਦਾ ਵੀ ਪੈਸਾ ਜਿਹੜਾ ਮੇਰਾ ਵੱਟ 'ਤੇ ਪਿਆ ਹੋਵੇ।
ਮੁੱਕਦੀ ਗੱਲ, ਰਿਸਕ ਨਹੀਂ ਲੈਣਾ ਚਾਹੁੰਦਾ, ਸਭ ਤੋਂ ਵੱਡੀ ਗੱਲ ਇਹੀ ਆ।
ਰਿਸਕ ਨਹੀਂ ਲੈਣਾ ਚਾਹੁੰਦਾ। ਦੇਖੋ, ਕਹਿਣ ਦਾ ਭਾਵ ਵੀਰਾ ਜੀ ਗੱਲ ਇਹ ਆ ਵੀ ਰਿਸਕ ਲੈਣਾ ਵੀ ਪੈਂਦਾ ਸਾਨੂੰ। ਜੇ ਅਸੀਂ ਸਾਡੀ ਜ਼ਮੀਨ ਨੂੰ ਵਧੀਆ ਬਣਾਉਣਾ, ਉਹਦੇ ਵਿੱਚ ਹਰੀ ਖਾਦ ਪਾਉਣੀ ਆ, ਕੈਮੀਕਲ ਖਾਦਾਂ ਅਸੀਂ ਪਾਈ ਜਾਂਦੇ ਹਾਂ, ਇਹ ਵੀ ਤਾਂ ਇੱਕ ਕਾਰਨ ਹੈ ਨਾ।
ਹਾਂਜੀ ਹਾਂਜੀ ਹਾਂ, ਮੈਂ ਜਿਵੇਂ ਲਗਾਉਣਾ, ਮੈਂ ਹੁਣ ਆਪਣਾ ਮੂੰਗੀ ਦਾ ਛੱਟਾ ਦੇ ਕੇ ਵਿੱਚ ਸਿਆੜ ਕੱਢ ਕੇ ਥੋੜ੍ਹਾ ਬਿਰਲਾ ਕਰਕੇ ਉਹਦਾ ਕਹਿ ਲਈਏ ਵੀ ਜਿਵੇਂ ਜਿਹੜਾ ਬੈੱਡ ਬਿਰਲਾ ਥੋੜ੍ਹਾ ਬਣਾਇਆ ਹੈ, ਉਹਦੇ ਉੱਤੇ ਮੱਕੀ ਲਗਾਈ ਹੈ ਅਤੇ ਵਿੱਚ ਹੁਣ ਮੂੰਗੀ ਹੋ ਜਾਏਗੀ, ਜਦੋਂ ਤੱਕ ਮੂੰਗੀ ਹੋਏਗੀ ਨਾਲ ਹੀ ਮੱਕੀ ਵੀ ਹੋ ਜਾਏਗੀ। ਮੇਰੇ ਤਾਂ ਦੋਨੋਂ ਮਸਲੇ ਹੱਲ ਹੋ ਜਾਣਗੇ, ਨਾਲੇ ਨਾਈਟ੍ਰੋਜਨ ਅਤੇ ਮੈਂ ਉਹਨੂੰ ਕੋਈ ਖਾਦ ਨਹੀਂ ਪਾਉਂਦਾ, ਬਿਲਕੁਲ ਉਵੇਂ ਹੀ ਤਿਆਰ ਕਰਦਾ।
ਇੱਕ ਮੈਨੂੰ ਇਹ ਦੱਸੋ, ਕਿਉਂਕਿ ਕਈ ਕਿਸਾਨ ਵੀ ਇਸ ਲਈ ਨਹੀਂ ਲਾਉਂਦੇ ਕਿ ਫਲੀਆਂ ਤੋੜਨੀਆਂ ਸਾਨੂੰ ਲੇਬਰ ਬਹੁਤ ਮਹਿੰਗੀ ਪੈਂਦੀ ਆ। ਅੱਜ ਕੱਲ੍ਹ ਤਾਂ ਫਸਲ ਉੱਤੋਂ ਵੱਢ ਲਓ ਮੂੰਗੀ ਨੂੰ, ਸਾਨੂੰ ਤਾਂ ਸਿਰਫ ਜੜ੍ਹਾਂ ਚਾਹੀਦੀਆਂ ਨੇ ਜ਼ਮੀਨ ਨੂੰ ਵਧੀਆ ਬਣਾਉਣ ਲਈ।
ਹਾਂਜੀ, ਇਸੇ ਤਰ੍ਹਾਂ ਹੀ ਕਰੀਦਾ। ਹਾਂਜੀ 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 ਹਾਂਜੀ, ਇਸੇ ਤਰ੍ਹਾਂ ਹੀ ਕਰੀਦਾ ਜੀ। ਜਾਂ ਤਾਂ ਜੇ ਤਾਂ ਥੋੜ੍ਹੀ ਆ ਤਾਂ ਫਿਰ ਫਲੀਆਂ ਤੋੜ ਲਈਦੀਆਂ, ਨਹੀਂ ਤਾਂ ਉੱਪਰੋਂ ਗਿੱਠ ਕੁ ਛੱਡ ਕੇ ਵੱਢ ਲਈਦੀ ਹੈ ਅਤੇ ਉਹਨੂੰ ਆਪਾਂ ਕੰਬਾਈਨ ਨਾਲ ਜਾਂ ਫਿਰ ਥਰੈਸ਼ਰ ਦੇ ਨਾਲ ਜਾਂ ਵੈਸੇ ਹੀ ਪਾ ਕੇ ਇਹਦੇ ਨੀਚੇ ਲੰਮੀ ਅਤੇ ਬਸ ਟਰੈਕਟਰ ਫੇਰ ਕੇ ਕੱਢ ਲਈਦੀ ਹੈ।
ਹਾਂ, ਹਰੀ ਖਾਦ ਬਣਾਉਣ ਲਈ ਸਾਨੂੰ ਸਿਰਫ ਜੜ੍ਹਾਂ ਹੀ ਚਾਹੀਦੀਆਂ ਨੇ, ਜੇ ਪਤਰਾਲ ਮਿਲ ਜਾਵੇ ਤਾਂ ਸੋਨੇ 'ਤੇ ਸੁਹਾਗਾ ਆ। ਸੋ ਕਿਸਾਨ ਵੀਰੋ, ਆਓ ਆਪਾਂ ਦਾਲਾਂ ਦੀ ਕਾਸ਼ਤ ਵੱਲ ਨੂੰ ਵਧੀਏ। ਫਸਲੀ ਚੱਕਰ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਵਿੱਚ ਥੋੜ੍ਹੀ ਵੀ ਵਿਭਿੰਨਤਾ ਲਿਆਈਏ ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਈਏ। ਸੋ ਕਿਸਾਨ ਵੀਰ ਜਿਹੜੇ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਦਾਲਾਂ ਸਾਡੇ ਸਰੀਰ ਨੂੰ ਪ੍ਰੋਟੀਨ ਅਤੇ ਵਿਟਾਮਿਨ ਮੁਹੱਈਆ ਕਰਵਾਉਂਦੇ ਨੇ ਤੇ ਜ਼ਮੀਨ ਦੀ ਸਿਹਤ ਨੂੰ ਵੀ ਸੁਧਾਰਦੇ ਨੇ। ਤਾਂ ਉਮੀਦ ਕਰਦੇ ਹਾਂ ਸਾਡਾ ਇਹ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।